ਜਿਨ੍ਹਾਂ ਨੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੇ ਇੱਕ ਵਾਅਦਾ ਕੀਤਾ ਸੀ, ਪੰਜਾਬ 'ਚ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਉਸ ਦੀ ਲੜੀ ਦੇ ਵਿੱਚ ਅੱਜ ਅਸੀਂ ਤਕਰੀਬਨ, ਜੇ ਮੈਂ ਕਹਿ ਸਕਦਾ, ਡੋਰ ਟੂ ਡੋਰ ਇੱਕ ਮੁਹਿੰਮ ਚੱਲ ਰਹੀ ਹੈ।
ਨਹੀਂ, ਉਹ ਤਾਂ ਡੀਜੀਪੀ ਸਾਹਿਬ ਦਾ ਵੀ ਦਿਖਾਇਆ, ਚਲਾਇਆ, ਇਕੱਤੀ ਹਜ਼ਾਰ ਗ੍ਰਿਫਤਾਰੀਆਂ ਹੋ ਚੁੱਕੀਆਂ, ਬਹੁਤ ਕਾਮਯਾਬੀ ਮਿਲੀ ਹੈ, ਪਰ ਬਸ ਪਬਲਿਕ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੁੰਦੇ ਆ ਇਕੱਲੇ।
ਮੁਸਤੈਦੀ ਦੇ ਨਾਲ ਇਹ ਕੰਮ ਕਰ ਰਹੀ ਹੈ। ਜਿਹੜੇ ਲੋਕ ਨਸ਼ੇ ਦੇ ਆਦੀ ਨੇ, ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦਾ ਇਲਾਜ ਵੀ ਕਰਾਇਆ ਜਾ ਰਿਹਾ ਔਰ ਜਿਹੜੇ ਲੋਕ ਨਸ਼ਾ ਵੇਚਣੋਂ ਨਹੀਂ ਹਟਦੇ, ਉਹਨਾਂ ਨੂੰ ਸਲੀਖਾਂ ਸਲਾਖਾਂ ਦੇ ਪਿੱਛੇ ਵੀ ਭੇਜਿਆ ਜਾ ਰਿਹਾ। ਜਦ ਲੋਕਾਂ ਨੇ ਸਾਥ ਦੇ ਦਿੱਤਾ, ਅੱਤਵਾਦ ਜੜ੍ਹ ਤੋਂ ਖਤਮ ਹੋ ਗਿਆ। ਅੱਜ ਮੈਂ ਵੀ ਆਸ ਕਰਾਂਗਾ ਕਿ ਲੋਕ ਸਾਥ ਦੇਣ। ਜਿਹੜੇ ਲੋਕਾਂ ਦੇ ਵਿੱਚ ਕੋਈ ਡਰ ਭੈ ਹੈ, ਡਰ ਭੈ ਕੱਢ ਦਿਓ, ਤੁਹਾਡਾ ਕੁਝ ਨਹੀਂ ਵਿਗੜੇਗਾ। ਜੋ ਤੁਸੀਂ ਸਾਨੂੰ ਪ੍ਰਾਈਵੇਸੀ ਦੀ ਰਿਪੋਰਟ ਦਿਓਗੇ, ਗੱਲ ਕਰੋਗੇ, ਤੁਹਾਡੀ ਗੱਲ ਸਾਰੀ ਪ੍ਰਾਈਵੇਸੀ ਰੱਖੀ ਜਾਏਗੀ ਕਿ ਅਸੀਂ ਸਾਨੂੰ ਇਨਫੋਰਮੇਸ਼ਨ ਦੇ ਕੇ ਕਿ ਆਹ ਸਾਡੀ ਇਨਫੋਰਮੇਸ਼ਨ ਬਾਹਰ ਜਾਂਦੀ ਹੈ, ਬਿਲਕੁਲ ਉਹ ਬਿਲਕੁਲ ਸੇਫ ਰਹੇ ਨੇ ਔਰ ਤਕਰੀਬਨ ਉਹ ਲੋਕ ਜਿਹੜੇ ਸਾਨੂੰ ਰਿਪੋਰਟ ਮਿਲੀ ਹੈ, ਉਹ ਅੱਜ ਸਲਾਖਾਂ ਦੇ ਪਿੱਛੇ ਨੇ। ਪਰ ਤਕਰੀਬਨ ਇਹਦੀ ਕਾਮਯਾਬੀ ਹੈ ਕਿ ਤੁਸੀਂ ਸੱਠ ਪੈਂਹਠ ਪਰਸੈਂਟ ਅਸੀਂ ਸਰਕਾਰ ਜਿਹੜੀ ਹੈ ਕਾਮਯਾਬ ਹੋਈ ਹੈ ਇਸ ਮੈਟਰ ਦੇ ਵਿੱਚ। ਕਿਤੇ ਨਾ ਕਿਤੇ ਜਿਹੜੇ ਲੋਕ ਰਹਿ ਗਏ ਨੇ, ਅੱਜ ਲੋਕਾਂ ਦਾ ਸਹਿਯੋਗ, ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਮੁਹਿੰਮ ਘਰ ਘਰ ਤੱਕ ਪਹੁੰਚੀ ਹੋਈ ਹੈ।
ਉਹ ਇਸੇ ਕਰਕੇ ਸਾਰੀ ਨੌਲੇਜ ਦੇ ਰਹੇ ਆ, ਜਿਹਦੇ ਕਿਹੜੀ ਡਿਫੈਂਸ ਕਮੇਟੀਆਂ ਬਣੀਆਂ, ਸਾਰੇ ਮੈਂਬਰ ਆਏ ਹੋਏ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿਵੇਂ ਕਿਵੇਂ ਪ੍ਰੋਗਰਾਮ ਚੱਲਦੇ ਆ ਤੇ ਕਿਵੇਂ ਕਿਵੇਂ। ਉਹ ਸਾਰਾ ਨੋਟ ਕੀਤਾ, ਮੈਂ ਦੇਖ ਰਿਹਾ ਸੀਗਾ ਸਟੇਜ ਤੇ ਬੈਠਾ, ਹਰੇਕ ਮੈਂਬਰ ਨੋਟ ਕਰ ਰਿਹਾ ਸੀਗਾ ਤੇ ਮੋਬਾਈਲ 'ਚ ਫੀਡ ਕਰ ਰਿਹਾ ਸੀ।
ਇੱਦਾਂ ਦੀ ਸ਼ਿਕਾਇਤ ਮਿਲਦੀ ਹੈ ਜਿਹੜੀ ਕਿ ਹਾਂ ਵੀ ਇਹ ਵਾਰਡ ਡਿਫੈਂਸ ਕਮੇਟੀ ਵਾਲੇ ਜਾਂ ਕੋਈ ਸੇਫ ਪੰਜਾਬ ਦੇ ਥਰੂ ਜਿਹੜੀ ਕੋਈ ਇਨਫੋਰਮੇਸ਼ਨ ਜਾਂਦੀ ਆ, ਉਸ ਤੇ ਪ੍ਰੌਮਪਟ ਐਕਸ਼ਨ। ਪ੍ਰੌਮਪਟ ਐਕਸ਼ਨ ਦਾ ਮਤਲਬ ਇਮੀਡੀਏਟ ਐਕਸ਼ਨ ਹੁੰਦਾ, ਟਾਈਮ ਬਾਉਂਡ ਐਕਸ਼ਨ ਹੁੰਦਾ।
ਨਸ਼ਾ ਮੁਕਤ ਪੰਜਾਬ ਬਣੇ, ਇਹ ਤੁਹਾਡੀ ਸੋਚ ਹੈ। ਆਪਾਂ ਨੂੰ ਬਾਹਰ ਆਉਣਾ ਪਏਗਾ, ਇਸ ਨਾਲ ਜੁੜਨਾ ਪਏਗਾ। ਜੇ ਆਪਾਂ ਜੁੜ ਜਾਵਾਂਗੇ ਤਾਂ ਉਹ ਦਿਨ ਦੂਰ ਨਹੀਂ ਕਿ ਆਪਾਂ ਇੱਕ ਘਰ ਘਰ ਤੋਂ ਨਸ਼ਾ ਪੱਟਦੇ ਹਾਂ।
ਕਿ ਪੰਜਾਬ ਦੇ ਵਿੱਚ ਨਸ਼ਾ ਦਾ ਨਸ਼ੇ ਦਾ ਕੋਹੜ, ਨਸ਼ੇ ਦਾ ਕਾਰੋਬਾਰ ਖਤਮ ਲਈ ਖਤਮ ਕਰਨ ਲਈ ਲੋਕਾਂ ਦੇ ਸਹਿਯੋਗ ਦੀ ਵੀ, ਜਿਹੜੀ ਮਰਜ਼ੀ ਸਰਕਾਰ ਹੋਵੇ, ਪੁਲਿਸ ਨੇ ਹਮੇਸ਼ਾ ਨਸ਼ਾ ਰੋਕਣ ਵਾਸਤੇ, ਨਸ਼ੇ ਦੇ ਸੁਦਾਗਰਾਂ, ਨਸ਼ੇ ਦੇ ਪੈਡਲਰਸ ਨੂੰ ਫੜਨ ਵਾਸਤੇ ਹਮੇਸ਼ਾ ਜੀ ਜਾਨ ਦੀ ਕੋਸ਼ਿਸ਼ ਲਗਾਈ ਹੈ, ਹੁਣ ਵੀ ਲਾ ਰਹੇ ਨੇ ਤੇ ਭਵਿੱਖ ਵਿੱਚ ਵੀ ਲਾਉਣਗੇ। ਆ ਤੁਹਾਨੂੰ ਐਮਐਲਏ ਸਾਹਿਬ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ ਵੀ ਦੱਸਿਆ ਹੈ, ਡੀਜੀ ਸਾਹਿਬ ਨੇ ਵੀ ਦੱਸਿਆ ਤੇ ਸੀਐਮ ਸਾਹਿਬ ਨੇ ਵੀ ਆਪਣੀ ਸੀਐਮ ਦੇ ਜਿਹੜੀ ਜਿਹੜੀ ਉਹਨਾਂ ਨੇ ਸਪੀਚ ਕੀਤੀ, ਉਹਦੇ ਵਿੱਚ ਵੀ ਦੱਸਿਆ, ਡਰਨ ਦੀ ਲੋੜ ਨਹੀਂ ਹੈ। ਇਹ ਡਰ ਜੇ ਜਿਹੜਾ ਬੰਦਾ ਡਰਦਾ ਹੈ, ਫਿਰ ਡਰ ਉਹਦਾ ਉਸ ਵੇਲੇ ਖਤਮ ਹੋਊਗਾ ਜਦੋਂ ਇਹ ਘਰ ਨਸ਼ਾ ਉਹਦੇ ਘਰ 'ਚ ਵੜ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਇਸ ਵੇਲੇ ਮੌਜੂਦ ਹਾਂ ਅੰਬੇਡਕਰ ਭਵਨ ਦੇ ਵਿਖੇ। ਦੱਸ ਦਈਏ ਕਿ ਅੱਜ ਇੱਕ ਮੀਟਿੰਗ ਰੱਖੀ ਗਈ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੌਰਾਨ ਹੁਣ ਤੱਕ ਤੈਂਤੀ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਪੈ ਚੁੱਕੀਆਂ ਨੇ ਤੇ ਉੱਥੇ ਹੀ ਬਹੁਤ ਵੱਡੀ ਰਿਕਵਰੀ ਵੀ ਇਸ ਮੁਹਿੰਮ ਦੇ ਦੌਰਾਨ ਹੋਈ ਹੈ। ਹੁਣ ਤੱਕ ਪੰਦਰਾਂ ਸੌ ਕਿਲੋ ਤੋਂ ਵੱਧ ਹੈਰੋਇਨ ਜਿਹੜੀ ਹੈ ਪੰਜਾਬ ਪੁਲਿਸ ਨੇ ਬਰਾਮਦ ਕੀਤੀ ਹੈ ਇਸ ਮੁਹਿੰਮ ਦੇ ਦੌਰਾਨ। ਉੱਥੇ ਹੀ ਦੱਸ ਦਈਏ ਕਿ ਅੱਜ ਭਵਨ ਦੇ ਵਿਖੇ ਜਿੱਥੇ ਮੀਟਿੰਗ ਰੱਖੀ ਗਈ ਹੈ, ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ। ਕਮੇਟੀ ਦਾ ਕੰਮ ਕੀ ਕੁਛ ਹੈ, ਉਹ ਤੁਹਾਡੇ ਨਾਲ ਸਾਂਝੇ ਕਰਦੇ ਤੇ ਇਸ ਮੌਕੇ ਐਮਐਲਏ ਸਾਹਿਬਾਨ ਦਾ ਕੀ ਕੁਛ ਕਹਿਣਾ ਰਿਹਾ, ਉਹ ਤੁਸੀਂ ਵੀ ਸੁਣੋ।
ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਚਲਾਈ ਗਈ ਹੈ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ, ਜਿਨ੍ਹਾਂ ਦੀ ਸੋਚ, ਜਿਨ੍ਹਾਂ ਨੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਉਸ ਦੀ ਲੜੀ ਦੇ ਵਿੱਚ ਅੱਜ ਅਸੀਂ ਤਕਰੀਬਨ, ਜੇ ਮੈਂ ਕਹਿ ਸਕਦਾ, ਡੋਰ ਟੂ ਡੋਰ ਇੱਕ ਮੁਹਿੰਮ ਚੱਲ ਰਹੀ ਹੈ ਔਰ ਤਕਰੀਬਨ ਸੋਲਾਂ ਤਰੀਕ ਨੂੰ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਔਰ ਸੀਐਮ ਸਾਹਿਬ ਸਾਨੂੰ ਸੰਬੋਧਿਤ ਵੀ ਕਰਨਗੇ। ਔਰ ਤਕਰੀਬਨ ਇਹਦੀ ਕਾਮਯਾਬੀ ਹੈ ਕਿ ਸੱਠ ਪੈਂਹਠ ਪਰਸੈਂਟ ਅਸੀਂ ਸਰਕਾਰ ਜਿਹੜੀ ਹੈ ਕਾਮਯਾਬ ਹੋਈ ਹੈ ਇਸ ਮੈਟਰ ਦੇ ਵਿੱਚ। ਕਿਤੇ ਨਾ ਕਿਤੇ ਜਿਹੜੇ ਲੋਕ ਰਹਿ ਗਏ ਨੇ, ਅੱਜ ਲੋਕਾਂ ਦਾ ਸਹਿਯੋਗ, ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਮੁਹਿੰਮ ਘਰ ਘਰ ਤੱਕ ਪਹੁੰਚੀ ਹੋਈ ਹੈ। ਇਸ ਮੁਹਿੰਮ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਲੋਕਾਂ ਵੱਲੋਂ ਪਾਇਆ ਜਾ ਰਿਹਾ, ਕਮੇਟੀਆਂ ਵੱਲੋਂ ਪਾਇਆ ਜਾ ਰਿਹਾ ਔਰ ਇਲਾਕੇ ਦੇ ਕੌਂਸਲਰਾਂ ਵੱਲੋਂ ਪਾਇਆ ਜਾ ਰਿਹਾ। ਔਰ ਆਸ ਹੈ ਕਿ ਮੈਂ ਇਹ ਮਾਣ ਨਾਲ ਕਹਿ ਸਕਦਾ ਕਿ ਜਿਹੜਾ ਮੇਰਾ ਹਲਕਾ ਨਾਰਥ ਹੈ, ਉਸ ਦੇ ਵਿੱਚ ਸਾਰੇ ਲੋਕਾਂ ਦਾ ਸਾਥ ਮਿਲ ਰਿਹਾ ਔਰ ਜਿੱਥੇ ਜਿੱਥੇ ਵੀ ਇਹੋ ਜਿਹੇ ਲੋਕ ਨੇ, ਸਾਡੀ ਪੰਜਾਬ ਪੁਲਿਸ ਬੜੇ ਮੁਸਤੈਦੀ ਦੇ ਨਾਲ ਇਹ ਕੰਮ ਕਰ ਰਹੀ ਹੈ। ਜਿਹੜੇ ਲੋਕ ਇਸ ਦੇ ਆਦੀ ਨੇ, ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦਾ ਇਲਾਜ ਵੀ ਕਰਾਇਆ ਜਾ ਰਿਹਾ ਔਰ ਜਿਹੜੇ ਲੋਕ ਨਸ਼ਾ ਵੇਚਣੋਂ ਨਹੀਂ ਹਟਦੇ, ਉਹਨਾਂ ਨੂੰ ਸਰੀਖਾਂ ਸਲਾਖਾਂ ਦੇ ਪਿੱਛੇ ਵੀ ਭੇਜਿਆ ਜਾ ਰਿਹਾ।
ਜਿਹੜੀ ਇਹ ਐਪ ਹੈ, ਇਹਦੇ ਵਿੱਚ ਕੌਣ ਲੌਗਇਨ ਕਰ ਸਕਦਾ?
ਦੇ ਦੇ ਦੇਖੋ, ਤਕਰੀਬਨ ਅਸੀਂ ਤਾਂ ਸਾਰਿਆਂ ਨੂੰ ਅਵੇਅਰ ਕਰਾਂਗੇ, ਸਾਰੇ ਲੋਕਾਂ ਨੂੰ ਕਹਾਂਗੇ ਤੁਸੀਂ ਇਸ ਐਪ ਦੇ ਨਾਲ ਜੁੜੋ, ਕਿਉਂਕਿ ਇਹ ਐਪ ਦੇ ਨਾਲ ਤੁਹਾਡੀ ਜਿਹੜੀ ਪ੍ਰਾਈਵੇਸੀ ਹੈ ਬਿਲਕੁਲ ਨਾਲ ਰਹਿਣੀ ਹੈ। ਔਰ ਇਸ ਦੇ ਨਾਲ ਤਾਂ ਆਪਣੇ ਮਨ ਦੀਆਂ ਜੋ ਭਾਵਨਾਵਾਂ ਨੇ, ਆਪਣੇ ਮਨ ਦੀ ਭਾਵਨਾ ਕੀ ਹੈ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਸਾਡਾ ਪੰਜਾਬ ਨਸ਼ਾ ਮੁਕਤ ਪੰਜਾਬ ਬਣੇ। ਇਹ ਤੁਹਾਡੀ ਸੋਚ ਹੈ। ਆਪਾਂ ਨੂੰ ਬਾਹਰ ਆਉਣਾ ਪਏਗਾ, ਇਸ ਨਾਲ ਜੁੜਨਾ ਪਏਗਾ। ਜੇ ਆਪਾਂ ਜੁੜ ਜਾਂਗੇ ਤਾਂ ਉਹ ਦਿਨ ਦੂਰ ਨਹੀਂ ਕਿ ਆਪਾਂ ਇੱਕ ਘਰ ਘਰ ਤੋਂ ਨਸ਼ਾ ਪੱਟ ਦਿਆਂਗੇ।
ਇਹ ਸਿਰਫ ਹਲਕਾ ਨਾਰਥ ਦੇ ਵਿੱਚ ਹੀ ਅਭਿਆਨ ਚਲਾਇਆ ਜਾ ਰਿਹਾ ਹੈ? ਪੂਰੇ ਪੰਜਾਬ ਦੇ ਵਿੱਚ?
ਨਹੀਂ ਨਹੀਂ, ਸਾਰੇ ਪੰਜਾਬ 'ਚ ਹੀ। ਅੱਜ ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਨੇ, ਇੱਕ ਸੌ ਸਤਾਰਾਂ ਹਲਕੇ 'ਚ ਮੁਹਿੰਮ ਚੱਲ ਰਹੀ ਹੈ ਔਰ ਤਕਰੀਬਨ ਕਿਤੇ ਨਾ ਕਿਤੇ ਕੱਲ੍ਹ ਹੋਈਆਂ ਨੇ, ਕਿਤੇ ਅੱਜ ਹੋ ਰਹੀਆਂ, ਕਿਤੇ ਪਰਸੋਂ ਹੋਣੀਆਂ, ਇਹ ਲਗਾਤਾਰ ਚੱਲੀਆਂ। ਜਿਹੜਾ ਇੱਕ ਪੰਜਾਬ ਲੈਵਲ ਦਾ ਫੰਕਸ਼ਨ ਹੋਏਗਾ, ਉਹ ਸੋਲਾਂ ਤਰੀਕ ਨੂੰ ਹੋਏਗਾ। ਔਰ ਤਕਰੀਬਨ ਮੈਂ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਨਾਲ ਜੁੜੋ ਇਹ ਮੁਹਿੰਮ ਦੇ, ਕਿਉਂਕਿ ਅੱਤਵਾਦ ਦੇ ਟਾਈਮ ਦੇ ਵਿੱਚ ਕੋਈ ਨਹੀਂ ਕਹਿੰਦਾ ਸੀ ਅੱਤਵਾਦ ਖਤਮ ਹੋ ਜਾਏਗਾ, ਪਰ ਜਦ ਤੱਕ ਲੋਕ ਨਾ ਸਾਥ ਨਹੀਂ ਦੇ, ਜਦ ਲੋਕਾਂ ਨੇ ਸਾਥ ਦੇ ਦਿੱਤਾ, ਅੱਤਵਾਦ ਜੜ੍ਹ ਤੋਂ ਖਤਮ ਹੋ ਗਿਆ। ਅੱਜ ਮੈਂ ਵੀ ਆਸ ਕਰਾਂਗਾ ਕਿ ਲੋਕ ਸਾਥ ਦੇਣ। ਜਿਹੜੇ ਲੋਕਾਂ ਦੇ ਵਿੱਚ ਕੋਈ ਡਰ ਭੈ ਹੈ, ਡਰ ਭੈ ਕੱਢ ਦਿਓ, ਤੁਹਾਡਾ ਕੁਝ ਨਹੀਂ ਵਿਗੜੇਗਾ। ਜੋ ਤੁਸੀਂ ਸਾਨੂੰ ਪ੍ਰਾਈਵੇਸੀ ਦੀ ਰਿਪੋਰਟ ਦਿਓਗੇ, ਗੱਲ ਕਰੋਗੇ, ਤੁਹਾਡੀ ਗੱਲ ਸਾਰੀ ਪ੍ਰਾਈਵੇਸੀ ਰੱਖੀ ਜਾਏਗੀ। ਔਰ ਉਹ ਜਿਹੜਾ ਬੰਦਾ ਹੈ, ਤਕਰੀਬਨ ਕਈਆਂ ਲੋਕਾਂ ਨੇ ਟੈਸਟ ਵੀ ਕਰ ਲਿਆ, ਕਈਆਂ ਲੋਕਾਂ ਨੇ ਚੈੱਕ ਵੀ ਕਰ ਲਿਆ ਕਿ ਅਸੀਂ ਸਾਨੂੰ ਇਨਫੋਰਮੇਸ਼ਨ ਦੇ ਕੇ ਕਿ ਆ ਸਾਡੀ ਇਨਫੋਰਮੇਸ਼ਨ ਬਾਹਰ ਜਾਂਦੀ ਹੈ, ਬਿਲਕੁਲ ਉਹ ਬਿਲਕੁਲ ਸੇਫ ਰਹੇ ਨੇ। ਔਰ ਤਕਰੀਬਨ ਉਹ ਲੋਕ ਜਿਹੜੇ ਸਾਨੂੰ ਰਿਪੋਰਟ ਮਿਲੀ ਹੈ, ਉਹ ਅੱਜ ਸਲਾਖਾਂ ਦੇ ਪਿੱਛੇ ਨੇ।
ਜੀ ਸਰ, ਅੱਜ ਦੇ ਪ੍ਰੋਗਰਾਮ।
ਅੱਜ ਨਾਰਥ ਦਾ ਨਸ਼ਾ ਦੇ ਜੋ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਅਭਿਆਨ ਚਲਾਇਆ ਹੋਇਆ, ਉਹ ਉਹਦਾ ਲਾ ਨਾਰਥ ਦਾ ਪ੍ਰੋਗਰਾਮ ਸੀਗਾ। ਇੱਥੇ ਏਸੀਪੀ, ਪੀਸੀਐਸ ਅਫਸਰ ਮਦਨ ਲਾਲ ਬੱਗਾ ਜੀ, ਐਮਐਲਏ ਸਾਹਿਬ ਨਾਰਥ ਦੇ, ਤੇ ਮੈਂ ਵੀ, ਕਿਉਂਕਿ ਮੈਂ ਵੀ ਨਾਰਥ 'ਚ ਹਾਂ, ਸਾਰੇ ਕੌਂਸਲਰ ਇੱਥੇ ਆ ਕੇ ਬੈਠੇ ਆ ਤੇ ਸਾਰਾ ਪ੍ਰੋਗਰਾਮ ਦੇਖ ਰਹੇ ਆ। ਜਿਵੇਂ ਕਿ ਡੀਜੀਪੀ ਸਾਹਿਬ ਨੇ ਵੀ ਦੱਸਿਆ ਵੀ ਬਹੁਤ ਕਾਮਯਾਬੀ ਮਿਲ ਰਹੀ ਹੈ, ਸਾਰੀ ਪੁਲਿਸ ਇਸੇ ਹੀ ਕੰਮ 'ਚ ਲੱਗੀ ਹੈ ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਉਹਨਾਂ ਦਾ ਪੂਰਾ ਸਾਥ ਦੇਈਏ।
ਨਸ਼ਾ ਮੁਕਤੀ ਅਭਿਆਨ ਐਪ ਜਿਹੜਾ ਲਾਂਚ ਕੀਤਾ ਗਿਆ ਹੈ, ਉਹ ਕਿਸ ਵਾਸਤੇ ਲਾਂਚ ਕੀਤਾ?
ਉਹ ਇਸੇ ਕਰਕੇ ਸਾਰੀ ਨੌਲੇਜ ਦੇ ਰਹੇ ਆ, ਜਿਹੜੇ ਕਿਹੜੀ ਡਿਫੈਂਸ ਕਮੇਟੀਆਂ ਬਣੀਆਂ, ਸਾਰੇ ਮੈਂਬਰ ਆਏ ਹੋਏ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿਵੇਂ ਕਿਵੇਂ ਪ੍ਰੋਗਰਾਮ ਚੱਲਦੇ ਆ ਤੇ ਕਿਵੇਂ ਕਿਵੇਂ। ਉਹ ਸਾਰਾ ਨੋਟ ਕੀਤਾ, ਮੈਂ ਦੇਖ ਰਿਹਾ ਸੀਗਾ ਸਟੇਜ ਤੇ ਬੈਠਾ, ਹਰੇਕ ਮੈਂਬਰ ਨੋਟ ਕਰ ਰਿਹਾ ਸੀਗਾ ਤੇ ਮੋਬਾਈਲ 'ਚ ਫੀਡ ਕਰ ਰਿਹਾ ਸੀ।
ਹਲਕਾ ਨਾਰਥ ਦੇ ਵਿੱਚ ਜਿਹੜੇ ਜਿਹੜੇ ਕੌਂਸਲਰਸ ਆਉਂਦੇ ਨੇ, ਉਹ ਸਾਰੇ ਇੱਥੇ ਪਹੁੰਚੇ ਨੇ ਜਿਨ੍ਹਾਂ ਨੂੰ ਦੱਸਿਆ ਜਾ ਰਿਹਾ ਐਪ ਬਾਰੇ?
ਹਾਂਜੀ ਹਾਂਜੀ, ਸਾਰੇ ਕੌਂਸਲਰ, ਸੋਲਾਂ ਕੌਂਸਲਰ, ਉਹਦੇ 'ਚ ਮੈਂ ਵੀ ਹਾਂ ਤੇ ਇਸ ਕਰਕੇ ਸਾਰਾ ਪ੍ਰੋਗਰਾਮ ਦੇਖਿਆ। ਐਮ ਐਲ ਏ ਸਾਹਿਬ ਪੂਰਾ।
ਕੀ ਲੱਗਦਾ ਹੈ, ਇਸ ਐਪ ਤੋਂ ਬਾਅਦ ਕਾਮਯਾਬੀ ਮਿਲੇਗੀ, ਨਸ਼ਾ ਮੁਕਤ ਹੋਏਗਾ?
ਨਹੀਂ, ਉਹ ਤਾਂ ਡੀਜੀਪੀ ਸਾਹਿਬ ਦਾ ਵੀ ਦਿਖਾਇਆ, ਚਲਾਇਆ, ਇਕੱਤੀ ਹਜ਼ਾਰ ਗ੍ਰਿਫਤਾਰੀਆਂ ਹੋ ਚੁੱਕੀਆਂ, ਬਹੁਤ ਕਾਮਯਾਬੀ ਮਿਲੀ ਹੈ, ਪਰ ਪਬਲਿਕ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੁੰਦੇ ਆ ਇਕੱਲੇ।
ਪਿਛਲੇ ਅੱਠ ਮਹੀਨਿਆਂ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਕਿਲੋ ਦੇ ਵਿੱਚ ਹੈਰੋਇਨ ਫੜੀ ਗਈ ਹੈ ਸਿਰਫ ਇਸ ਮੁਹਿੰਮ ਦੇ ਦੌਰਾਨ।
ਇਸੇ ਕਰਕੇ ਕਹਿ ਰਿਹਾ ਨਾ ਵੀ ਇਹ ਕਿਹੜੀ ਇਤਲਾਹ ਮਿਲਦੀ ਹੈ, ਪਬਲਿਕ ਦਿੰਦੀ ਹੈ, ਪੁਲਿਸ ਨੂੰ ਇਤਲਾਹ ਆਉਂਦੀ ਹੈ, ਤਾਂ ਹੀ ਫੜੇ ਜਾਂਦੇ ਆ ਨਾ।
ਜਨਤਾ ਨੂੰ ਕੀ ਅਪੀਲ ਕਰਨਾ?
ਜਨਤਾ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਇਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕਾਮਯਾਬੀ ਨਹੀਂ ਹੋ ਸਕਦੀ। ਇਹ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ, ਇਸ ਕਰਕੇ ਨਸ਼ਾ ਮੁਕਤ ਕਰਨਾ।
ਪਹਿਲਾਂ ਤਾਂ ਜਿਹੜਾ ਅੱਜ ਵਾਰਡ ਡਿਫੈਂਸ ਕਮੇਟੀਜ਼ ਦਾ ਜਿਹੜਾ ਇਹ ਟ੍ਰੇਨਿੰਗ ਸੈਮੀਨਾਰ ਸੀ, ਇਹ ਅੱਜ ਦੋ ਜਗ੍ਹਾ ਕੀਤਾ ਗਿਆ, ਇੱਕ ਸੈਂਟਰਲ ਹਲਕੇ ਦੇ ਵਿੱਚ ਜੰਝ ਘਰ ਦੇ ਵਿੱਚ ਤੇ ਦੂਸਰਾ ਆਪਣੇ ਆ ਜਿਹੜਾ ਆਡੀਟੋਰੀਅਮ ਹੈਗਾ ਜੀ, ਹਲਕਾ ਨਾਰਥ ਦਾ ਹੈਗਾ ਜੀ। ਇੱਥੇ ਹਲਕਾ ਨਾਰਥ ਦੇ ਵਿੱਚ ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਜੀ ਬੱਗਾ, ਐਮਐਲਏ ਨਾਰਥ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿਹਦਾ ਮੇਨ ਮਕਸਦ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਦਾ ਨਸ਼ੇ ਦਾ ਕੋਹੜ, ਨਸ਼ੇ ਦਾ ਕਾਰੋਬਾਰ ਖਤਮ ਲਈ ਖਤਮ ਕਰਨ ਲਈ ਲੋਕਾਂ ਦੇ ਸਹਿਯੋਗ ਦੀ ਅਪੀਲ। ਇਹਦੇ ਬਾਅਦ ਵਿਲੇਜ ਵਿਲੇਜ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ, ਸ਼ਹਿਰਾਂ ਦੇ ਵਿੱਚ ਜਿੱਥੇ ਕਾਉਂਸਲਸ ਹੈਗੀਆਂ ਨੇ ਉੱਥੇ ਕਾਉਂਸਲਿੰਗ, ਉੱਥੇ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ, ਜਿਨ੍ਹਾਂ ਦੀ ਅੱਜ ਇਹ ਟ੍ਰੇਨਿੰਗ ਚੱਲੀ ਇੱਥੇ। ਇਹਦਾ ਮੇਨ ਮਕਸਦ ਇਹੀ ਹੈ ਕਿ ਜਿਹੜੀ ਇਨਫੋਰਮੇਸ਼ਨ ਹੈਗੀ ਹੈ, ਉਹ ਸਰਕਾਰ ਨੇ ਜਿਹੜੀਆਂ ਐਪ ਐਪ ਦੇ ਥਰੂ ਬਣਾਈ ਹੈ, ਇੱਕ ਪਲੇਟਫਾਰਮ ਬਣਾਇਆ, ਉੱਥੇ ਸਾਂਝੇ ਤੌਰ 'ਤੇ ਜਾਊਗੀ। ਜੇ ਜਿਹੜੇ ਵੀ ਏਰੀਆ ਦੇ ਵਿੱਚ ਕੋਈ ਇੱਦਾਂ ਦੀ ਸ਼ਿਕਾਇਤ ਮਿਲਦੀ ਹੈ ਜਿਹੜੀ ਕਿ ਹਾਂ ਵੀ ਇਹ ਵਾਰਡ ਡਿਫੈਂਸ ਕਮੇਟੀ ਵਾਲੇ ਜਾਂ ਕੋਈ ਸੇਫ ਪੰਜਾਬ ਦੇ ਥਰੂ ਜਿਹੜੀ ਕੋਈ ਇਨਫੋਰਮੇਸ਼ਨ ਜਾਂਦੀ ਆ, ਉਸ 'ਤੇ ਪ੍ਰੋਮਪਟ ਐਕਸ਼ਨ, ਪ੍ਰੋਮਪਟ ਐਕਸ਼ਨ ਦਾ ਮਤਲਬ ਇਮੀਡੀਏਟ ਐਕਸ਼ਨ ਹੁੰਦਾ, ਟਾਈਮ ਬਾਉਂਡ ਐਕਸ਼ਨ ਹੁੰਦਾ ਹੈ, ਜੇ ਉਹ ਇਨਫੋਰਮੇਸ਼ਨ ਸਹੀ ਨਿਕਲਦੀ ਹੈ। ਇਹਦੇ ਵਿੱਚ ਜਿੱਦਾਂ ਹੁਣ ਮਾਨਯੋਗ ਡੀ ਜੀ ਸਾਹਿਬ ਦੀ ਸਪੀਚ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤੇਤੀ ਹਜ਼ਾਰ ਜਾਂ ਚੌਂਤੀ ਹਜ਼ਾਰ ਤੋਂ ਉੱਪਰ ਜਿਹੜੇ ਨਸ਼ੇ ਦੇ ਸਮਗਲਰ ਨੇ ਜਾਂ ਪੈਡਲਰ ਨੇ, ਇਹ ਗ੍ਰਿਫਤਾਰ ਕੀਤੇ ਗਏ ਨੇ। ਉਹਦੇ ਵਿੱਚ ਵਨ ਥਰਡ ਜਿਹੜਾ ਹੈ ਗਿਆਰਾਂ, ਤਕਰੀਬਨ ਗਿਆਰਾਂ ਹਜ਼ਾਰ ਬੰਦਾ ਇਹ ਜਿਹੜੀਆਂ ਸੇਫ ਪੰਜਾਬ ਐਪਲੀਕੇਸ਼ਨ ਹੈਗੀ, ਜਿਹੜੀ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਸੀ ਨਸ਼ੇ ਦੀ ਰੋਕਥਾਮ ਵਾਸਤੇ, ਉਹ ਉਹਦੇ ਵਿੱਚ ਅਰੈਸਟ ਕੀਤਾ ਗਿਆ, ਮਤਲਬ ਆਲਮੋਸਟ ਵਨ ਥਰਡ ਜੀ।
ਤੇ ਇਦਾਂ ਹੀ ਸਰ, ਇੱਕ ਬਹੁਤ ਵੱਡੀ ਰਿਕਵਰੀ ਇਸ ਮੁਹਿੰਮ ਦੇ ਦੌਰਾਨ ਹੋਈ ਹੈ, ਪੰਦਰਾਂ ਸੌ ਕਿਲੋ ਦੇ ਕਰੀਬ ਹੈਰੋਇਨ ਵੀ ਬਰਾਮਦ ਕੀਤੀ ਗਈ, ਰਿਕਵਰੀ ਹੋਈ ਹੈ।
ਦੇਖੋ, ਜਿਹੜਾ ਹੈਗਾ ਜੀ, ਇਹ ਇਹਦਾ ਇੰਪੈਕਟ ਹਰੇਕ ਜਗ੍ਹਾ ਪੈਣਾ ਜੀ। ਪੁਲਿਸ ਦੇ ਆਪਣੇ ਸੋਰਸਿਸ ਨੇ, ਇਨਵੈਸਟੀਗੇਸ਼ਨ ਏਜੰਸੀਆਂ ਦੇ ਆਪਣੇ ਸੋਰਸਿਸ ਨੇ, ਹਰੇਕ ਖਾਸ ਕਰਕੇ ਪੁਲਿਸ ਦਾ।
ਜੀ,
ਇਹ ਜਿਹੜੀ ਮਰਜ਼ੀ ਸਰਕਾਰ ਹੋਵੇ, ਚਲੋ ਇਸ ਸਰਕਾਰ ਦਾ ਤਾਂ ਟੀਚਾ ਹੀ ਇਹ ਹੈ ਜੀ, ਜਿਹੜੀ ਮਰਜ਼ੀ ਸਰਕਾਰ ਹੋਵੇ, ਪੁਲਿਸ ਨੇ ਹਮੇਸ਼ਾ ਨਸ਼ਾ ਰੋਕਣ ਵਾਸਤੇ, ਨਸ਼ੇ ਦੇ ਸੁਦਾਗਰਾਂ, ਨਸ਼ੇ ਦੇ ਪੈਡਲਰਸ ਨੂੰ ਫੜਨ ਵਾਸਤੇ ਹਮੇਸ਼ਾ ਜੀ ਜਾਨ ਦੀ ਕੋਸ਼ਿਸ਼ ਲਗਾਈ ਹੈ, ਹੁਣ ਵੀ ਲਾ ਰਹੇ ਨੇ ਤੇ ਭਵਿੱਖ ਵਿੱਚ ਵੀ ਲਾਉਣਗੇ ਜੀ।
ਜੀ।
ਕਈ ਲੋਕ ਸਰ ਡਰਦੇ ਵੀ ਨੇ ਕੰਪਲੇਨ ਕਰਨ ਨੂੰ ਕਿਉਂਕਿ ਹੁੰਦਾ
ਨਹੀਂ ਡਰਨਾ, ਦੇਖੋ ਇਸ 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 ਜਿਹੜਾ ਜਿਹੜੀ ਆ ਤੁਹਾਨੂੰ ਐਮਐਲਏ ਸਾਹਿਬ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ ਵੀ ਦੱਸਿਆ ਆ, ਡੀਜੀ ਸਾਹਿਬ ਨੇ ਵੀ ਦੱਸਿਆ ਤੇ ਸੀਐਮ ਸਾਹਿਬ ਨੇ ਵੀ ਆਪਣੀ ਸੀਐਮ ਦਾ ਜਿਹੜੀ ਜਿਹੜੀ ਉਹਨਾਂ ਨੇ ਸਪੀਚ ਕੀਤੀ ਉਹਦੇ 'ਚ ਵੀ ਦੱਸਿਆ, ਡਰਨ ਦੀ ਲੋੜ ਨਹੀਂ ਹੈ।
App. ਹੂੰ
ਇਹ ਡਰ ਜੇ ਜਿਹੜਾ ਬੰਦਾ ਡਰਦਾ ਹੈ, ਫਿਰ ਡਰ ਉਹਦਾ ਉਸ ਵੇਲੇ ਖਤਮ ਹੋਊਗਾ ਜਦੋਂ ਇਹ ਘਰ ਨਸ਼ਾ ਉਹਦੇ ਘਰ 'ਚ ਵੜ ਗਿਆ।
ਹੂੰ
ਸੀਐਮ ਸਾਹਿਬ ਨੇ ਵੀ ਕਿਹਾ ਕਿ ਜੇ ਅੱਗ ਕਿਤੇ ਦੂਰ ਲੱਗੀ ਹੈ ਤੇ ਇਹ ਮਤ ਸੋਚੋ ਕਿ ਅੱਗ ਜੇ ਉਹ ਨਹੀਂ ਬੁਝਾਈ ਜਾਊਗੀ ਤਾਂ ਤੁਹਾਡੇ ਤੱਕ, ਤੁਹਾਡੇ ਘਰ ਤੱਕ ਜਾਂ ਤੁਹਾਡੇ ਜਿੱਥੇ ਵੀ ਫਾਰਮ ਹਾਊਸ ਤੱਕ ਦਾ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੇ ਤੱਕ ਅਪਰੋਚ ਨਹੀਂ ਕਰੂਗੀ।
ਹੂੰ।
ਇਹੀ ਇੱਕ ਇਹੋ ਜਿਹਾ ਕੋਡ ਹੈਗਾ ਜਿਹੜਾ ਕਿ ਜੇ ਇਹਨੂੰ ਆਪਾਂ ਨਹੀਂ ਰੋਕਿਆ, ਕੋਈ ਇਨਫੋਰਮੇਸ਼ਨ ਆਪਾਂ ਨਾ ਸਰਕਾਰ ਨੂੰ ਕੀਤੀ, ਸਰਕਾਰ ਦਾ ਸਾਥ ਜਾਂ ਏਜੰਸੀਜ਼ ਦਾ ਸਾਥ ਨਾ ਦਿੱਤਾ, ਤੇ ਕੱਲ੍ਹ ਨੂੰ ਕਿਸੇ ਟਾਈਮ ਵੀ ਕਿਸੇ ਦੇ ਘਰ ਦੇ ਵਿੱਚ ਵੀ ਵੜ ਸਕਦਾ।
ਇਹ ਸਿਰਫ ਪੰਜਾਬ ਪੁਲਿਸ ਦਾ ਜਿਹੜਾ ਹੈ ਕੰਮ ਨਹੀਂ ਹੈ, ਇਸ ਦੇ ਵਿੱਚ ਜਨਤਾ ਦਾ ਹੀ ਪੂਰਾ ਸਹਿਯੋਗ ਉਹਨਾਂ ਨੂੰ ਚਾਹੀਦਾ ਹੈ ਤਾਂ ਕਿ ਇਸ ਜਿਹੜੇ ਕਲੰਕ ਨੂੰ ਜਿਹੜਾ ਹੈ ਪੰਜਾਬ ਦੇ ਸਿਰੋਂ ਹਟਾਇਆ ਜਾ ਸਕੇ। ਕਈਆਂ ਮਾਵਾਂ ਦੇ ਪੁੱਤ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ ਤੇ ਉਹਨਾਂ ਨੂੰ ਕੱਢਣ ਸਿਰਫ ਪੁਲਿਸ ਦਾ ਕੰਮ ਨਹੀਂ, ਅੱਜ ਜਨਤਾ ਨੂੰ ਵੀ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ। ਸੋ ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਦੇਖ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live.